ਤੁਸੀਂ ਮਾਹੌਲ ਦੇਖ ਸਕਦੇ ਹੋ ਪੰਜਾਬ ਯੂਨੀਵਰਸਿਟੀ ਦੇ ਬਾਹਰ ਜਿਹੜਾ ਮਾਹੌਲ ਭਖਿਆ ਹੋਇਆ ਹੈ।
ਮੇਰੇ ਡਾਂਗਾਂ ਮਾਰੀਆਂ ਜੀ।
ਆਹ ਦੇਖ ਲਓ ਜੀ ਮੈਮ, ਆਹ ਦੇਖ ਲਓ।
ਤੁਸੀਂ ਗੇਟ ਤੋੜਿਆ ਪਹਿਲੇ, ਮੇਰੇ ਲੱਗੀ ਹੈ ਪਿੱਠ ਤੇ।
ਹੱਥ ਜੋੜ ਕੇ ਬੇਨਤੀ ਹੈ ਜੀ।
ਆ ਜਾਓ, ਆ ਜਾਓ, ਆ ਜਾਓ, ਆ ਜਾਓ।
ਸਾਨੂੰ ਪ੍ਰੋਟੈਸਟ ਹੈ।
ਚਲੋ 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 ਚਲੋ।
ਪੁਲਿਸ ਦੇ ਵੱਲੋਂ ਜਿਹੜਾ ਕਿ ਸਟੂਡੈਂਟਾਂ ਦੇ ਨਾਲ ਧੱਕਾ ਕੀਤਾ ਜਾ ਰਿਹਾ ਹੈ। ਤੁਸੀਂ ਦੇਖ ਰਹੇ ਹੋ ਪੁਲਿਸ ਧੱਕਾ ਮੁੱਕੀ ਕਰ ਰਹੀ ਹੈ। ਤੁਸੀਂ ਤਸਵੀਰਾਂ ਦੇਖ ਰਹੇ ਹੋ ਚੰਡੀਗੜ੍ਹ ਯੂਨੀਵਰਸਿਟੀ ਗੇਟ ਦੀਆਂ। ਸਤਿ ਸ਼੍ਰੀ ਅਕਾਲ, Awaaz Panjab TV ਦੇਖ ਰਹੇ ਹੋ ਤੁਸੀਂ, ਮੈਂ ਧਨਵੰਤ ਸਿੰਘ ਘੁਮਾਣ। ਅੱਜ 10 ਤਰੀਕ ਹੈ। ਜਿਵੇਂ ਕਿ ਤੁਹਾਨੂੰ ਪਤਾ ਹੀ ਹੈ ਕਿ ਅੱਜ ਪੰਜਾਬ ਯੂਨੀਵਰਸਿਟੀ ਚੰਡੀਗੜ੍ਹ ਦੇ ਵਿੱਚ ਇੱਕ ਕਾਲ ਦਿੱਤੀ ਗਈ ਸੀ ਸੰਘਰਸ਼ ਕਰ ਰਹੇ ਲੋਕਾਂ ਦੇ ਵੱਲੋਂ ਕਿ ਜਿਹੜਾ ਪੰਜਾਬ ਯੂਨੀਵਰਸਿਟੀ ਬਚਾਓ ਮੋਰਚਾ ਲੱਗਾ ਹੋਇਆ, ਉਸ ਦੇ ਵਿੱਚ ਪੰਜਾਬ, ਹਰਿਆਣਾ, ਹਿਮਾਚਲ, ਜਿੱਥੋਂ ਜਿੱਥੋਂ ਵੀ ਯੂਨੀਵਰਸਿਟੀ ਦੇ ਵਿੱਚ ਜਿਹੜਾ ਸੰਪਰਕ ਬਣਦਾ ਹੈ, ਉੱਥੋਂ ਤੱਕ ਦੇ ਵਿਦਿਆਰਥੀ ਅਤੇ ਸੰਘਰਸ਼ ਕਰਨ ਵਾਲੀਆਂ ਕਮੇਟੀਆਂ ਨੂੰ ਕਾਲ ਦਿੱਤੀ ਗਈ ਸੀ, ਜਿਸ ਦੇ ਕਰਕੇ ਅੱਜ ਤੁਸੀਂ ਮਾਹੌਲ ਦੇਖ ਸਕਦੇ ਹੋ ਪੰਜਾਬ ਯੂਨੀਵਰਸਿਟੀ ਦੇ ਬਾਹਰ ਜਿਹੜਾ ਮਾਹੌਲ ਭਖਿਆ ਹੋਇਆ ਹੈ। ਦੂਜੇ ਪਾਸੇ ਜਿਹੜੇ ਸਟੂਡੈਂਟ ਨੇ ਜਾਂ ਫਿਰ ਸੰਘਰਸ਼ ਕਰ ਰਹੇ ਲੋਕ ਆਪਾਂ ਕਹਿ ਸਕਦੇ ਹਾਂ, ਉਹਨਾਂ ਨੂੰ ਤੁਸੀਂ ਦੇਖ ਸਕਦੇ ਹੋ ਕਿ ਕਿਸ ਤਰ੍ਹਾਂ ਉਹ ਜੋਸ਼ ਦੇ ਨਾਲ ਬੋਲੇ ਸੋ ਨਿਹਾਲ ਦੇ ਨਾਅਰੇ ਲਗਾ ਰਹੇ ਨੇ, ਕਿਉਂਕਿ ਉਹਨਾਂ ਦੇ ਅੰਦਰ ਵੀ ਜੋਸ਼ ਹੈ। ਪਰ ਦੂਜੇ ਪਾਸੇ ਜਿਹੜੀ ਪੁਲਿਸ ਹੈ ਉਹ ਵੀ ਪੂਰੀ ਤਾਇਨਾਤ ਦਿਖਾਈ ਦੇ ਰਹੀ ਹੈ। ਜਦੋਂ ਹੀ ਅਸੀਂ ਪਹੁੰਚੇ, ਅਸੀਂ ਕੁਝ ਅਜਿਹੀਆਂ ਚੀਜ਼ਾਂ ਵੀ ਦੇਖੀਆਂ ਕਿ ਇੱਕ ਨੌਜਵਾਨ ਨੂੰ ਪੁਲਿਸ ਧੱਕੇ ਦੇ ਨਾਲ ਜਿਹੜਾ ਵੈਨ ਦੇ ਵਿੱਚ ਖਿੱਚ ਕੇ ਲੈ ਜਾ ਰਹੀ ਸੀ। ਤਾਂ ਜਿਹੜੇ ਵੀ ਨੌਜਵਾਨ ਜਾਂ ਫਿਰ ਜਿਹੜੇ ਸੰਘਰਸ਼ ਕਰ ਰਹੇ ਲੋਕ ਨੇ, ਜੇਕਰ ਉਹ ਕਿਤੇ ਨਾ ਕਿਤੇ ਹੈਵੀ ਹੁੰਦੇ ਦਿਖਾਈ ਦਿੰਦੇ ਨੇ ਤਾਂ ਪੁਲਿਸ ਦੇ ਵੱਲੋਂ ਉਹਨਾਂ ਨੂੰ ਗ੍ਰਿਫਤਾਰ ਵੀ ਕੀਤਾ ਜਾ ਰਿਹਾ ਹੈ। ਤਾਂ ਤੁਸੀਂ ਦੇਖ ਸਕਦੇ ਹੋ ਮਾਹੌਲ ਯੂਨੀਵਰਸਿਟੀ ਦੇ ਬਾਹਰ ਬਿਲਕੁਲ ਹੀ ਜਿਹੜਾ ਕਿ ਮਾਹੌਲ ਤਣਾਅਪੂਰਵਕ ਬਣਿਆ ਹੋਇਆ ਹੈ। ਯੂਨੀਵਰਸਿਟੀ ਦੇ ਬਾਹਰ ਜਿਹੜਾ ਮਾਹੌਲ ਹੈ, ਇੱਕ ਪਾਸੇ ਗੇਟ ਦੇ ਉੱਤੇ ਪੁਲਿਸ ਖੜੀ ਹੈ, ਦੂਜੇ ਪਾਸੇ ਜਿਹੜਾ ਗੇਟ ਹੈ ਉਸ ਦੇ ਪਾਸੇ ਸੰਘਰਸ਼ ਕਰ ਰਹੇ ਉਹ ਲੋਕ ਨੇ ਜਿਹੜੇ ਤੁਸੀਂ ਦੇਖ ਸਕਦੇ ਹੋ। ਮੈਂ ਕੈਮਰੇ ਵਾਲੇ ਵੀਰ ਨੂੰ ਕਹੂੰਗਾ ਕਿ ਇੱਕ ਵਾਰੀ ਨੇੜੇ ਤੋਂ ਜ਼ਰੂਰ ਦਿਖਾ ਦਿਓ ਕਿ ਇਹ ਜਿਹੜਾ ਮਾਹੌਲ ਹੈ ਤਕਰੀਬਨ ਯੂਨੀਵਰਸਿਟੀ ਦੇ ਵਿੱਚ ਬੜਾ ਤਣਾਅਪੂਰਵਕ ਬਣਿਆ ਹੋਇਆ ਹੈ। ਤੁਸੀਂ ਤਸਵੀਰਾਂ ਦੇਖ ਸਕਦੇ ਹੋ ਪੰਜਾਬ ਯੂਨੀਵਰਸਿਟੀ ਦੇ ਗੇਟ ਦੀਆਂ, ਜਿਸ ਗੇਟ ਦੇ ਉੱਤੇ ਸੰਘਰਸ਼ ਕਰ ਰਹੇ ਲੋਕ ਇੱਕ ਪਾਸੇ, ਦੂਜੇ ਪਾਸੇ ਜਿਹੜੀ ਪੁਲਿਸ ਹੈ ਉਹ ਆਪਣੀ ਡਿਊਟੀ ਨਿਭਾ ਰਹੀ ਹੈ ਤੇ ਪੁਲਿਸ ਉਹਨਾਂ ਲੋਕਾਂ ਨੂੰ, ਜਿਹੜੇ ਲੋਕ ਸੰਘਰਸ਼ ਕਰ ਰਹੇ ਨੇ, ਉਹਨਾਂ ਨੂੰ ਰੋਕਣ ਦੀ ਕੋਸ਼ਿਸ਼ ਕਰ ਰਹੀ ਹੈ। ਤੁਸੀਂ ਦੇਖ ਸਕਦੇ ਹੋ ਤਸਵੀਰਾਂ ਪੰਜਾਬ ਯੂਨੀਵਰਸਿਟੀ ਚੰਡੀਗੜ੍ਹ ਦੇ ਜਿਹੜੇ ਗੇਟ ਦੀਆਂ, ਮੇਨ ਗੇਟ ਦੀਆਂ ਤਸਵੀਰਾਂ ਨੇ, ਤੁਹਾਨੂੰ ਦਿਖਾ ਦਿੰਨੇ ਆ। ਦੇਖੋ, ਸਟੂਡੈਂਟਾਂ ਦੇ ਵਿੱਚ ਵੀ ਬੜਾ ਜੋਸ਼ ਹੈ, ਕਿਉਂਕਿ ਜਿਹੜੇ ਲੋਕ ਨੇ ਉਹ ਆਪਣੇ ਹੱਕਾਂ ਦੇ ਲਈ ਲੜਦੇ ਨੇ ਜਦੋਂ, ਤਾਂ ਉਹ ਪੂਰੇ ਗਰਮਜੋਸ਼ੀ ਦੇ ਨਾਲ ਲੜਦੇ ਨੇ। ਤੁਸੀਂ ਦੇਖ ਸਕਦੇ ਹੋ ਮਾਹੌਲ ਚੰਡੀਗੜ੍ਹ ਯੂਨੀਵਰਸਿਟੀ ਦੇ ਮੁੱਖ ਗੇਟ ਦਾ, ਜਿੱਥੇ ਕਿ ਤੁਸੀਂ ਦੇਖ ਗੱਲਬਾਤ ਕਰਨ ਦੀ ਕੋਸ਼ਿਸ਼ ਹੈ ਜਿਹੜੀ ਇੱਥੇ ਕੀਤੀ ਜਾ ਰਹੀ ਹੈ। ਤੁਸੀਂ ਤਸਵੀਰਾਂ ਦੇਖ ਰਹੇ ਹੋ, ਇੱਥੇ ਗੱਲਬਾਤ ਕਰਨ ਦੀ ਕੋਸ਼ਿਸ਼ ਹੈ ਜਿਹੜੀ ਪੁਲਿਸ ਅਧਿਕਾਰੀਆਂ ਦੇ ਨਾਲ ਕੀਤੀ ਜਾ ਰਹੀ ਹੈ। ਸੰਘਰਸ਼ ਕਰ ਰਹੇ ਲੋਕਾਂ ਦੇ ਵੱਲੋਂ ਗੱਲਬਾਤ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ।
Chandigarh police go back.
ਤੁਸੀਂ ਵੀ ਸਟੂਡੈਂਟ ਰਹੇ ਹੋ ਕਿਤੇ?
ਬੱਚੇ ਆ ਰਹੇ ਆ, ਹੋਰ ਅੰਦਰ ਭੇਜ ਰਹੇ ਉਹਨਾਂ ਨੂੰ ਤੁਸੀਂ।
ਮੈਮ, ਉਹਨਾਂ ਤੇ ਲਾਠੀਚਾਰਜ ਕਰੋਗੇ ਜੀ ਤੁਸੀਂ? ਸਾਡੇ ਤੇ ਲਾਠੀਚਾਰਜ ਕੀਤਾ, ਮੇਰੇ ਡਾਂਗਾਂ ਮਾਰੀਆਂ ਜੀ।
ਆਹ ਦੇਖ ਲਓ ਜੀ ਮੈਮ, ਆਹ ਦੇਖ ਲਓ।
ਅਰੇ ਤੁਸੀਂ ਗੇਟ ਤੋੜਿਆ ਪਹਿਲੇ, ਮੇਰੇ ਲੱਗੀ ਹੈ ਪਿੱਠ ਤੇ, ਕੋਈ ਗੱਲ ਨਹੀਂ।
ਤੇ ਜੀ ਗੇਟ ਨਾ ਬੰਦ ਕਰੋ ਤੁਹਾਨੂੰ।
ਮੈਮ, ਨਾ ਬੰਦ ਕਰੋ ਗੇਟ ਮੈਮ।
ਤੁਹਾਡੇ ਕਹਿ ਰਹੇ ਸੀ ਬੱਚੇ ਯਾਰ ਬੰਦ ਕਰ। ਹੱਥ ਜੋੜ ਕੇ ਬੇਨਤੀ ਹੈ ਜੀ।
ਆ ਜਾਓ, ਆ ਜਾਓ, ਆ ਜਾਓ, ਆ ਜਾਓ।
ਸਾਨੂੰ ਚਲੋ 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 ਬਾਈ, ਪ੍ਰੋਟੈਸਟ ਹੈ,
ਮੁਰਦਾਬਾਦ, ਮੁਰਦਾਬਾਦ।
ਤਾਂ ਤੁਸੀਂ ਦੇਖ ਰਹੇ ਹੋ ਤਸਵੀਰਾਂ, ਚੰਡੀਗੜ੍ਹ ਪੁਲਿਸ ਨੂੰ ਗੋ ਬੈਕ ਕਹਿਣ ਦੇ ਜਿਹੜੇ ਨਾਰੇ ਲੱਗ ਰਹੇ ਨੇ, ਕਿਉਂਕਿ ਇੱਥੇ ਗੱਲਬਾਤ ਕਰਨ ਦੀ ਸਟੂਡੈਂਟਾਂ ਦੇ ਵੱਲੋਂ ਕੋਸ਼ਿਸ਼ ਕੀਤੀ ਜਾ ਰਹੀ ਹੈ। ਪੁਲਿਸ ਦੇ ਨਾਲ ਸਟੂਡੈਂਟਾਂ ਦੇ ਵੱਲੋਂ ਗੱਲਬਾਤ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਤੁਹਾਨੂੰ ਤਸਵੀਰਾਂ ਦਿਖਾਉਣ ਦੀ ਕੋਸ਼ਿਸ਼ ਕਰਾਂਗੇ। ਇਹਨੂੰ ਉੱਤੇ ਰੱਖ ਯਾਰ। ਆ ਜਾ। ਪੁਲਿਸ ਦੇ ਵੱਲੋਂ ਜਿਹੜਾ ਕਿ ਸਟੂਡੈਂਟਾਂ ਦੇ ਨਾਲ ਧੱਕਾ ਕੀਤਾ ਜਾ ਰਿਹਾ ਹੈ। ਤੁਸੀਂ ਦੇਖ ਰਹੇ ਹੋ ਪੁਲਿਸ ਧੱਕਾ ਮੁੱਕੀ ਕਰ ਰਹੀ ਹੈ। ਤੁਸੀਂ ਤਸਵੀਰਾਂ ਦੇਖ ਰਹੇ ਹੋ ਚੰਡੀਗੜ੍ਹ ਯੂਨੀਵਰਸਿਟੀ ਗੇਟ ਦੀਆਂ।